ਹੁਣ ਮੈਂ ਸੱਦਾ ਦਿੰਦਾ ਡਾਕਟਰ ਤੇਜਵੰਤ ਗਿੱਲ ਨੂੰ ਕਿ ਉਹ ਆਪਣਾ ਜਿਹੜਾ ਸੁਰਜੀਤ ਪਾਤਰ ਮੈਮੋਰੀਅਲ ਭਾਸ਼ਣ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ। ਡਾਕਟਰ ਤੇਜਵੰਤ ਗਿੱਲ।
ਇਸ ਵਕਤ ਚਾਰ ਸਾਲ ਪਹਿਲਾਂ ਦੀ ਗੱਲ ਯਾਦ ਆ ਰਹੀ ਹੈ ਕਿ ਸਾਹਿਤ ਭਾਰਤੀ ਸਾਹਿਤ ਅਕਾਦਮੀ ਨੇ ਮੈਨੂੰ ਫੈਲੋਸ਼ਿਪ ਦੀ ਉਪਾਧੀ ਦਿੱਤੀ ਸੀ ਤੇ ਸੁਰਜੀਤ ਪਾਤਰ, ਪ੍ਰੋਫੈਸਰ ਇੰਦੂ ਬਾਂਗਾ ਤੇ ਡਾਕਟਰ ਵਿਨੀਤਾ ਨੇ ਭਾਸ਼ਣ ਦਿੱਤੇ ਸਨ। ਸੁਰਜੀਤ ਪਾਤਰ ਉਹਨਾਂ ਨੇ ਕਿਹਾ ਸੀ ਕਿ ਮੈਨੂੰ ਲਫ਼ਜ਼ਾਂ ਦੇ ਸਾਹ ਵੀ ਸੁਣਾਈ ਦਿੰਦੇ ਨੇ। ਮੇਰੇ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਉਹਨਾਂ ਦਾ ਕੀ ਮਤਲਬ ਹੈ, ਪਰ ਇਹ ਮੈਨੂੰ ਜ਼ਰੂਰ ਲੱਗ ਰਿਹਾ ਸੀ ਕਿ ਮੈਨੂੰ ਤਾਂ ਸ਼ਾਇਦ ਨਹੀਂ ਸਾਹ ਸੁਣਦੇ, ਪਰ ਸੁਰਜੀਤ ਪਾਤਰ ਉਹਨਾਂ ਨੂੰ ਜ਼ਰੂਰ ਸੁਣਦੇ ਆ, ਜਿਹਦੇ ਕਰਕੇ ਉਹਨਾਂ ਲਈ ਇਹ ਇੱਕ ਆਮ ਕਿਹਾ ਸੀ ਤੇ ਮੈਨੂੰ ਉਹਨਾਂ ਨੇ ਇਸ ਦੇ ਨਾਲ ਨਿਵਾਜ ਦਿੱਤਾ ਸੀ। ਔਰ ਇਹ ਇਸ ਕਰਕੇ ਵੀ ਚੱਲਦਾ ਰਿਹਾ ਕਿ ਬਹੁਤ ਉਹਨਾਂ ਦੇ ਆਰੰਭ ਤੋਂ ਹੀ ਮੈਂ ਉਹਨਾਂ ਦੀ ਕਵਿਤਾ ਦਾ ਅਧਿਐਨ ਵੀ ਕਰਦਾ ਰਿਹਾ, ਉਹਦੀ ਬਾਬਤ ਲਿਖਦਾ ਵੀ ਰਿਹਾ। ਉਹਦੇ ਵਿੱਚ ਇਸ ਤਰ੍ਹਾਂ ਦੇ ਵੀ ਵਿਚਾਰ ਹੁੰਦੇ ਸੀ ਜਿਨ੍ਹਾਂ ਤੇ ਸਾਡੀ ਸਹਿਮਤੀ ਹੁੰਦੀ ਸੀ, ਕਈਆਂ ਤੇ ਸਹਿਮਤੀ ਨਹੀਂ ਵੀ ਹੁੰਦੀ ਸੀ, ਪਰ ਹਰ ਇੱਕ ਚੀਜ਼ ਨੂੰ ਅਸੀਂ ਜਿਸ ਤਰ੍ਹਾਂ ਲੈਂਦੇ ਸੀ, ਖਾਸ ਤੌਰ ਤੇ ਸੁਰਜੀਤ ਪਾਤਰ ਜਿਸ ਤਰ੍ਹਾਂ ਲੈਂਦੇ ਸੀ, ਉਹ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਸੀ। ਸੋ ਮੈਨੂੰ ਫਿਰ ਇਹ ਮੇਰੇ ਮਨ ਦੇ ਵਿੱਚ ਇਹ ਖਾਹਿਸ਼ ਵੱਧਦੀ ਚਲੀ ਗਈ ਕਿ ਆਖਿਰ ਕੀ ਹੈ ਸੁਰਜੀਤ ਪਾਤਰ ਦੇ ਵਿੱਚ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਖਿਆਲ, ਇਸ ਤਰ੍ਹਾਂ ਦੇ ਪ੍ਰਭਾਵ ਕਿਵੇਂ ਸੁੱਝਦੇ ਨੇ, ਕਿਸ ਤਰ੍ਹਾਂ ਉਹਨਾਂ ਦੇ ਮਸਤਕ ਦੇ ਵਿੱਚ, ਉਹਨਾਂ ਦੀ ਕਲਮ ਦੇ ਵਿੱਚ ਉਹ ਗੱਲਾਂ ਆ ਜਾਂਦੀਆਂ ਨੇ ਜਿਹੜੀਆਂ ਗੱਲਾਂ ਕਿ ਉਸ ਵਕਤ ਜਿਹੜੇ ਵੱਡੇ ਵੱਡੇ ਕਵੀ ਸਨ ਉਹਨਾਂ ਨੂੰ ਵੀ ਨਹੀਂ ਸੀ ਸੁੱਝਦੀਆਂ। ਮਿਸਾਲ ਦੇ ਤੌਰ ਤੇ ਉਦੋਂ ਪ੍ਰੋਫੈਸਰ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ, ਇਹ ਇਹਨਾਂ ਦਾ ਯੁੱਗ ਬੀਤ ਰਿਹਾ ਸੀ ਔਰ ਇਹਨਾਂ ਦੀ ਥਾਂ ਹਰਨਾਮ ਸਿੰਘ ਨਾਜ਼ ਜਾਂ ਇਸ ਤਰ੍ਹਾਂ ਦੇ ਪ੍ਰਗਤੀਵਾਦੀ ਆ ਰਹੇ ਸਨ। ਦੂਜੇ ਪਾਸੇ ਡਾਕਟਰ ਹਰਭਜਨ ਸਿੰਘ ਜਾਂ ਹੋਰ ਇਸ ਤਰ੍ਹਾਂ ਦੇ ਕਵੀ ਜਿਹੜੇ ਕਿ ਉਲਟ ਦਿਸ਼ਾ ਵਿੱਚ ਲਿਖਣਾ ਪਸੰਦ ਕਰਦੇ ਸੀ, ਉਹ ਆ ਰਹੇ ਸਨ।
ਔਰ ਇਉਂ ਲੱਗਦਾ ਹੁੰਦਾ ਸੀ ਕਿ ਜੋ ਉਹ ਸ਼ਬਦ ਵਰਤ ਰਹੇ ਨੇ, ਉਹ ਉਹ ਸ਼ਬਦ ਵਧੇਰੇ ਕਰਕੇ ਵਾਦ ਦੇ ਪੁਆਇੰਟ ਆਫ ਵਿਊ ਤੇ ਨੇ, ਕਿ ਉਹਨਾਂ ਨੇ ਕੋਈ ਨਾ ਕੋਈ ਵਿਚਾਰ ਬਣਾਏ ਹੋਏ ਨੇ ਔਰ ਉਹਨਾਂ ਵਿਚਾਰਾਂ ਨੂੰ ਸਿੱਧ ਕਰਨ ਦੀ ਖਾਤਰ ਉਹ ਕੋਈ ਰਚਨਾ ਕਰਦੇ ਨੇ, ਭਾਵੇਂ ਉਹ ਰਚਨਾ ਕਹਿਣ ਨੂੰ ਲੋਕ ਪੱਖੀ ਹੁੰਦੀ ਸੀ ਜਾਂ ਦੂਸਰੀ ਤਰ੍ਹਾਂ ਦੀ ਹੁੰਦੀ ਸੀ, ਸੋਝ ਵਾਲੀ ਹੁੰਦੀ ਸੀ, ਮਤਲਬ ਇਸ ਤਰ੍ਹਾਂ ਚੱਲਦਾ ਸੀ। ਪਰ ਜਦੋਂ ਮੈਂ ਸੁਰਜੀਤ ਪਾਤਰ ਦੀ ਰਚਨਾ ਪੜ੍ਹਦਾ ਸੀ ਤਾਂ ਮੈਨੂੰ ਲੱਗਦਾ ਸੀ ਕਿ ਇੱਥੇ ਜਿਹੜਾ ਸ਼ਬਦ ਹੈ ਜਾਂ ਜਿਹੜਾ ਅੱਖਰ ਹੈ, ਉਹ ਹੋਰ ਤਰ੍ਹਾਂ ਆਇਆ ਹੋਇਆ, ਉਹ ਉਸ ਤਰ੍ਹਾਂ ਨਹੀਂ ਜਿਸ ਤਰ੍ਹਾਂ ਕਿ ਉਸ ਵੇਲੇ ਦੀ ਜਿਹੜੀ ਕਵਿਤਾ ਸੀ ਉਹਦੇ ਵਿੱਚ ਉਹ ਆਇਆ ਹੋਇਆ ਸੀ। ਬੜੇ ਸਹਿਜ ਭਾਵ ਦੇ ਨਾਲ ਉਹ ਉਸ ਦੇ ਗੀਤਾਂ ਦੇ ਵਿੱਚ, ਉਸ ਦੇ ਰਚਨਾਵਾਂ ਸਨ, ਉਹਨਾਂ ਦੇ ਵਿੱਚ ਆਇਆ ਹੋਇਆ। ਮਿਸਾਲ ਦੇ ਤੌਰ ਤੇ ਮੇਰੇ ਖਿਆਲ ਦੇ ਵਿੱਚ ਜਿਹੜੀ ਉਸ ਦੀ ਪਹਿਲੀ ਰਚਨਾ ਸੀ, ਉਹ ਆਪਦੇ ਪਿੰਡ ਬਾਬਤ ਸੀ, ਜਿਸ ਦੇ ਵਿੱਚ ਕਿ ਉਹ ਆਪਦੇ ਘਰ ਦੇ ਦਰ ਦੀ, ਆਪਦੇ ਪਿਤਾ ਦੇ ਅਫਰੀਕਾ ਚਲੇ ਜਾਣ ਦੀ, ਮਾਂ ਦੇ ਦੁੱਖ ਦੀ ਗੱਲ ਕਰਦਾ। ਔਰ ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਐ ਨਹੀਂ ਲੱਗਦੀ ਕਿ ਇਹ ਕੋਈ ਜ਼ੋਰ ਲਾ ਕੇ ਕਹੀ ਗਈ ਹੈ। ਸੁਤਹ ਸਿੱਧ ਜਿਸ ਤਰ੍ਹਾਂ ਉਸ ਨੂੰ ਸੁੱਝੀ, ਉਸ ਨੇ ਉਹ ਲਿਖੀ ਹੋਈ ਸੀ, ਕਿ ਐਂ ਲੱਗਦਾ ਸੀ ਕਿ ਜਿੱਥੇ ਕਿ ਉਸ ਵੇਲੇ ਦੀ ਜਿਹੜੀ ਭਾਲੂ ਕਵਿਤਾ ਉਹ ਵਾਦ ਦੇ ਰੋਹਬ ਹੇਠਾਂ ਜਾਂ ਪ੍ਰਤੀਵਾਦ ਦੇ ਹੇਠਾਂ, ਉਸ ਦੀ ਜਿਹੜੀ ਕਵਿਤਾ ਸੀ ਉਹ ਇੱਕ ਸੰਵਾਦ ਵਜੋਂ ਉਪਜਦੀ ਸੀ। ਔਰ ਇਹ ਜਿਹੜਾ ਸੰਵਾਦ ਸੀ ਉਹ ਫਿਰ ਉਹ ਇਸ ਨੂੰ ਅੱਗੇ ਤੋਂ ਅੱਗੇ ਵਧਾਉਂਦਾ ਚਲਿਆ ਗਿਆ। ਮਿਸਾਲ ਦੇ ਤੌਰ ਤੇ ਜੇ ਪਹਿਲੀਆਂ ਕਵਿਤਾਵਾਂ ਦੇ ਵਿੱਚ ਇਹ ਸੰਵਾਦ ਉਸ ਤੇ ਆਪਣੀ ਜਵਾਨੀ ਦੇ ਨਾਲ ਜੋ ਜਿਸ ਤਰ੍ਹਾਂ ਉਹ ਵਿਚਰਦਾ ਸੀ ਉਸ ਦੇ ਨਾਲ ਜਾਂ ਆਪਦੇ ਸਾਥੀਆਂ ਦੇ ਨਾਲ ਸੰਬੰਧ ਰੱਖਦਾ ਸੀ, ਤਾਂ ਹੌਲੀ ਹੌਲੀ ਜੋ ਡੂੰਘੇ ਵਿਚਾਰ ਉਸ ਦੇ ਮਨ ਦੇ ਵਿੱਚ ਆਉਂਦੇ ਸੀ ਉਹਦੇ ਨਾਲ ਵੀ ਉਸੇ ਸਹਿਜ ਭਾਵ ਦੇ ਨਾਲ ਉਹ ਵਿਚਰਦਾ ਸੀ। ਮਤਲਬ ਕਿ ਕਿ ਉਹ ਉਹਦੀ ਰਚਨਾ ਪੜ੍ਹ ਕੇ ਕੁਝ ਹੋਰ ਜਾਣਨ ਦੀ, ਕੁਝ ਹੋਰ ਮਹਿਸੂਸ ਕਰਨ ਦੀ ਅਭਿਲਾਸ਼ਾ ਜਾਗਦੀ ਸੀ, ਨਾ ਕਿ ਇਹ ਅਭਿਲਾਸ਼ਾ ਕਿ ਫਲਾਨੇ ਨੇ ਆਹ ਗੱਲ ਕਹੀ ਸੀ ਉਸ ਨੂੰ ਇਸ ਤਰ੍ਹਾਂ ਕੱਟ ਦਿੱਤਾ ਗਿਆ, ਜਾਂ ਫਲਾਨੇ ਨੇ ਇਹ ਗੱਲ ਕਹੀ ਸੀ ਉਸ ਨੂੰ ਇਸ ਤਰ੍ਹਾਂ ਉਸ ਦੀ ਸਰਾਹਨਾ ਕਰ ਦਿੱਤੀ ਗਈ। ਉਸ ਦੀ ਆਪਣੀ ਸਹਿਜ ਭਾਵ ਢੰਗ ਦੇ ਨਾਲ ਰਚਨਾ ਹੁੰਦੀ ਸੀ ਜਿਹੜੀ ਕਿ ਗਾਈ ਵੀ ਜਾ ਸਕਦੀ ਸੀ, ਜਿਹੜੀ ਕਿ ਸੁਣਾਈ ਵੀ ਜਾ ਸਕਦੀ ਸੀ, ਪੜ੍ਹੀ ਵੀ ਜਾ ਸਕਦੀ ਸੀ ਔਰ ਚੇਤੇ ਦੇ ਵਿੱਚ ਰੱਖੀ ਵੀ ਜਾ ਸਕਦੀ ਸੀ। ਔਰ ਇਸ ਤਰ੍ਹਾਂ ਦੀ ਜਿਹੜੀ ਉਸ ਦੀ ਪਹਿਲੀਆਂ ਰਚਨਾਵਾਂ ਨੇ, ਉਹਨਾਂ ਦੇ ਵਿੱਚ ਉਸ ਵੇਲੇ ਦਾ, ਆਪਦੀ ਏਜ ਦਾ, ਜਵਾਨੀ ਦਾ, ਆਪ ਦੇ ਅਨੁਭਵਾਂ ਦਾ ਬੜਾ ਸਹਿਜ ਭਾਵ ਦੇ ਨਾਲ ਵਰਣਨ ਹੈ। ਪਰ ਅਸੀਂ ਦੇਖਦੇ ਹਾਂ ਕਿ ਸੁਰਜੀਤ ਪਾਤਰ ਫਿਰ ਇਸ ਸਟੇਜ ਤੇ ਨਹੀਂ ਠਹਿਰਿਆ। ਉਸ ਦੀ ਕਵਿਤਾ ਦੇ ਵਿੱਚ ਮੇਰੇ ਖਿਆਲ ਦੇ ਅਨੁਸਾਰ ਤਿੰਨ ਸਟੇਜਸ ਬਣਦੀਆਂ ਚਲੀਆਂ ਗਈਆਂ। ਪਹਿਲੀ ਜਿਸ ਦੇ ਵਿੱਚ ਕਿ ਉਹ ਆਪਦੇ ਜਾਤੀ ਅਨੁਭਵ, ਆਪਦੇ ਜਾਤੀ ਭਾਵ ਪ੍ਰਗਟ ਕਰਦਾ ਸੀ, ਪਰ ਉਹਨਾਂ ਨੂੰ ਇੱਕ ਖਾਸ ਕਿਸਮ ਦੀ ਐਸੀ ਨੁਹਾਰ ਦੇ ਦਿੰਦਾ ਸੀ ਕਿ ਹਰ ਇੱਕ ਨੂੰ ਉਹ ਆਪ ਦੇ ਲੱਗਦੇ ਸੀ। ਦੂਸਰੇ ਦੇ ਸਟੇਜ ਦੇ ਵਿੱਚ ਉਸ ਨੇ ਉਹਨਾਂ ਸ਼ਕਤੀਆਂ, ਉਹਨਾਂ ਵਿਚਾਰਾਂ ਦੇ ਨਾਲ ਵੀ ਆਪਣੇ ਆਪ ਨੂੰ ਗੁੱਥਮ ਗੁੱਥਾ ਕਰਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚ ਕਿ ਕੋਈ ਵਿਚਾਰ, ਕੋਈ ਵਿਚਾਰਧਾਰਾ, ਕੋਈ ਇਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਸਨ, ਉਹ ਆਉਂਦੀਆਂ ਰਹਿੰਦੀਆਂ ਸਨ। ਪਰ ਉਹਨਾਂ ਦੀ ਖਾਤਰ ਜੋ ਉਸਨੇ ਰੂਪ ਘੜੇ, ਮਿਸਾਲ ਦੇ ਤੌਰ ਤੇ ਇੱਕ ਤਾਂ ਸੀ ਕਿ ਇੱਕ ਪਾਤਰ ਸਿਰਜ ਦੇਣਾ ਤੇ ਦੂਸਰਾ ਇੱਕ ਡਾਇਲੌਗ ਸਿਰਜ ਦੇਣਾ, ਜਾਂ ਇਹ ਇਸ ਤਰ੍ਹਾਂ ਦੀ ਜਿਹੜੀ ਵਿਧੀ ਆ, ਜਿਹੜੀ ਕਿ ਬੜੀ ਸਹਿਜ ਭਾਵ ਲੱਗਣੀ ਉਸ ਦੇ ਵਿੱਚ, ਉਸ ਸਥਿਤੀ ਦੇ ਵਿੱਚ, ਉਹ ਉਸਨੇ ਇਸ ਤਰ੍ਹਾਂ ਕਰਨੀ। ਤੀਜੀ ਜੋ ਉਸ ਦੀ ਮੈਨੂੰ ਲੱਗੀ ਕਿ ਸਟੇਜ ਆਈ, ਉਹ ਸੀ ਜਦੋਂ ਉਸਨੇ ਬਹੁਤ ਗੰਭੀਰ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਮਨੁੱਖੀ ਹੋਂਦ ਬਾਬਤ, ਪੰਜਾਬ ਬਾਬਤ, ਪੰਜਾਬ ਦੇ ਵਿਰਸੇ ਬਾਬਤ, ਔਰ ਪੰਜਾਬ ਦਾ ਵਿਰਸਾ ਕਿਸ ਤਰ੍ਹਾਂ ਭਾਰਤ ਦੇ ਉੱਤਮ ਵਿਰਸੇ ਦੇ ਨਾਲ ਹੀ ਨਹੀਂ ਮਿਲਿਆ ਹੋਇਆ, ਸਗੋਂ ਵਿਸ਼ਵ ਦੇ ਉੱਤਮ ਵਿਰਸੇ ਦੇ ਨਾਲ ਮਿਲਣ ਦੀ ਵੀ ਜਾਚਨਾ ਕਰਦਾ। ਸੋ ਇਹ ਇੱਕ ਖਾਸ ਕਿਸਮ ਦੀ ਤੀਜੀ ਸਟੇਜ ਸੀ, ਜਿਹਨੂੰ ਕਿ ਮੈਂ ਉਸ ਦੀ ਪੋਇਟਰੀ ਦਾ ਫਿਲੋਸੋਫੀਕਲ ਪੱਖ ਕਹਿੰਦਾ। ਔਰ ਚੌਥੀ ਸਟੇਜ ਜਿਹੜੀ ਕਿ ਆਰੰਭ ਹੀ ਹੋਈ ਸੀ, ਉਹ ਕਿਰਸਾਨੀ ਨਾਲ ਹੋਈ ਸੀ। ਜਦੋਂ ਕਿਰਸਾਨੀ ਦਾ ਮੋਰਚਾ ਲੱਗਿਆ ਤਾਂ ਉਸਨੇ ਦੋ ਪੋਇਮਾਂ ਲਿਖੀਆਂ ਸੀ, ਇੱਕ ਅਸੀਂ ਮੁੜ ਨਹੀਂ ਸਕਦੇ ਔਰ ਇੱਕ ਮੇਲਾ।
ਮੇਲੇ ਦੇ ਵਿੱਚ ਜੋ ਉੱਥੇ ਦਾ ਵਾਤਾਵਰਨ ਸੀ, ਜਿਸ ਤਰ੍ਹਾਂ ਉਹ ਲੋਕ ਰਹਿੰਦੇ ਸਨ, ਇਕੱਠੇ ਖਾਂਦੇ ਪੀਂਦੇ ਸਨ, ਉਸ ਨੂੰ ਇਸ ਲੈਵਲ ਤੱਕ ਉਸਨੇ ਬਿਆਨ ਕੀਤਾ ਔਰ ਇਸ ਸੋਝ ਦੇ ਨਾਲ ਬਿਆਨ ਕੀਤਾ ਜਿਹੜਾ ਕਿ ਜਿਹੜਾ ਰੂਸੀ ਸਾਹਿ ਸਾਹਿਤਕਾਰ ਸੀ ਬਾਖਤਿਨ, ਉਸ ਦੀਆਂ ਰਚਨਾਵਾਂ ਦੇ ਵਿੱਚ ਹੀ ਮਿਲਦਾ। ਉਸ ਦੀਆਂ ਰਚਨਾਵਾਂ ਦੇ ਵਿੱਚ ਜਿਹੜਾ ਮੇਲਾ ਹੈ, ਉਸ ਨੂੰ ਮਨੁੱਖੀ ਜੀਵਨ ਦਾ ਸਭ ਤੋਂ ਉੱਤਮ ਪੱਖ ਮੰਨਿਆ ਗਿਆ ਔਰ ਸੁਰਜੀਤ ਪਾਤਰ ਦੀ ਜਿਹੜੀ ਪੋਇਮ ਸੀ ਮੇਲਾ, ਉਹ ਬਾਖਤਿਨ ਤੇ ਜਿਹੜੀਆਂ ਧਾਰਨਾਵਾਂ ਸਨ ਉਹਨਾਂ ਤੋਂ ਘੱਟ ਨਹੀਂ ਸੀ। ਔਰ ਜਿਹੜੀ ਦੂਸਰੀ ਸੀ ਅਸੀਂ ਮੁੜ ਨਹੀਂ ਸਕਦੇ, ਉਸ ਦੇ ਵਿੱਚ ਜੋ ਸਾਡੇ ਕਿਸਾਨ ਵੀਰਾਂ ਦਾ, ਭੈਣਾਂ ਭਰਾਵਾਂ ਦਾ, ਧੀਆਂ ਦਾ ਰਿਜ਼ੋਲਵ ਸੀ, ਉਹ ਪ੍ਰਗਟ ਕੀਤਾ ਗਿਆ ਸੀ। ਔਰ ਇਸ ਸੱਚੀ ਭਾਵਨਾ ਦੇ ਨਾਲ ਕਿ ਬਾਹਰ ਜਿੱਥੇ ਵੀ ਉਹ ਪੋਇਮ ਪਹੁੰਚੀ, ਭਾਵੇਂ ਟਰਾਂਸਲੇਸ਼ਨ ਦੇ ਵਿੱਚ ਭਾਵੇਂ ਉਂਝ, ਤਾਂ ਬਹੁਤ ਵਾਹਵਾ ਮਿਲੀ। ਮਿਸਾਲ ਦੇ ਤੌਰ ਤੇ ਜਦੋਂ ਅਮਰੀਕਾ ਦਾ ਜਿਹੜਾ ਸਭ ਤੋਂ ਵੱਡਾ ਵਿਦਵਾਨ ਸੀ ਚੌਮਸਕੀ, ਉਸ ਨੂੰ ਇਸ ਮੇਲੇ ਬਾਬਤ ਜਾਂ ਇਸ ਬਾਬਤ ਦੱਸਿਆ ਗਿਆ ਕਿ ਕਿਸ ਤਰ੍ਹਾਂ ਉੱਥੋਂ ਦੇ ਕਵੀ ਔਰ ਉੱਥੋਂ ਦੇ ਲੋਕ ਨੇ ਜਿਹੜੇ ਉਸ ਨੂੰ ਮਹਿਸੂਸ ਕਰਦੇ ਨੇ, ਤਾਂ ਉਹ ਗਦਗਦ ਕਰ ਉੱਠਿਆ। ਉਸ ਨੂੰ ਲੱਗਿਆ ਕਿ ਪਹਿਲੀ ਵਾਰੀ ਹੈ ਕਿ ਦੁਨੀਆ ਦੇ ਵਿੱਚ ਕੋਈ ਸ਼ਕਤੀ ਉੱਠੀ ਹੈ ਜਿਹੜੀ ਕਿ ਜੋ ਕੁਰਾਹੇ ਜਾ ਰਹੀ ਹੈ ਦੁਨੀਆ, ਉਸ ਨੂੰ ਬਚਾਉਣ ਦੀ ਖਾਤਰ ਤਤਪਰ ਹੈ। ਇੱਥੋਂ ਤੱਕ ਕਿ ਜੋ ਬੰਦਾ ਉਸ ਨੂੰ ਇੰਟਰਵਿਊ ਕਰ ਰਿਹਾ ਸੀ, ਉਸ ਨੇ ਉਹਨੂੰ ਪੁੱਛਿਆ ਕਿ ਮੈਂ ਕਿਸਾਨਾਂ ਕੋਲ ਜਾ ਕੇ ਇਹ ਕਹਿ ਦੇਵਾਂ ਕਿ ਉਹ ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਇਸ ਤਰ੍ਹਾਂ ਦੇ ਵਿਚਾਰ ਪ੍ਰਗਟ ਕੀਤੇ ਨੇ, ਤਾਂ ਚੌਮਸਕੀ ਨੇ ਕਿਹਾ ਕਿ ਧੰਨਵਾਦ ਜਿਹੜਾ ਹੈ ਉਹ ਮੇਰਾ ਕਰੋ ਉਹਨਾਂ ਨੂੰ ਕਿ ਮੈਨੂੰ ਇਸ ਤਰ੍ਹਾਂ ਦੇ ਜਿਹੜੇ ਵਿਚਾਰ ਨੇ ਉਹ ਸੁੱਝੇ ਨੇ ਉਹਨਾਂ ਦੇ ਇਸ ਧਰਨਾ ਲਾਇਆ ਹੋਇਆ ਔਰ ਜੋ ਉੱਥੇ ਖੇੜਾ ਵਾਪਰ ਉਸ ਨੂੰ ਜਾਣ ਕੇ, ਉਸ ਨੂੰ ਮਹਿਸੂਸ ਕਰਕੇ ਔਰ ਇਸ ਤੋਂ ਨਵੀਂ ਦੁਨੀਆ ਦਾ ਕੋਈ ਸੁਨੇਹਾ, ਨਵੀਂ ਦੁਨੀਆ ਦਾ ਜੋ ਬਿੰਬ ਹੈ ਉਹ ਉਜਾਗਰ ਹੋ ਸਕਦਾ। ਸੋ ਇੱਥੇ ਸੁਰਜੀਤ ਪਾਤਰ ਪੰਜਾਬੀ ਦਾ ਕਵੀ ਇੱਕ ਰਚਨਾ ਕਰਦਾ ਔਰ ਅਮਰੀਕਾ ਦੇ ਵਿੱਚ ਜਦੋਂ ਉਸ ਦੇ ਭਾਵ ਉੱਥੋਂ ਦੇ ਸਭ ਤੋਂ ਸੂਝਵਾਨ, ਸਭ ਤੋਂ ਸਿਆਣੇ ਬੰਦੇ ਨੂੰ ਦੱਸੇ ਜਾਂਦੇ ਨੇ, ਤਾਂ ਉਹ ਗਦਗਦ ਕਰ ਉੱਠਦਾ। ਸੋ ਇਸ ਤਰ੍ਹਾਂ ਦਾ ਸੀ ਸੁਰਜੀਤ ਪਾਤਰ, ਇਸ ਤਰ੍ਹਾਂ ਦੀ ਸੀ ਉਹ ਕਲਪਨਾ। ਬਹੁਤ।